ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਅਸੀਂ ਪਹੁੰਚੇ ਹਾਂ ਬਠਿੰਡਾ ਦੇ ਸਿਵਲ ਹਸਪੀਟਲ ਵਿੱਚ, ਜਿੱਥੇ ਕ੍ਰਿਸ਼ਨਾ ਲੈਬ ਇੱਕ ਖੋਲ੍ਹੀ ਗਈ ਹੈ। ਸਰਕਾਰ ਵੱਲੋਂ ਉਹਨਾਂ ਨਾਲ ਟਾਈ ਅਪ ਕੀਤਾ ਗਿਆ ਹੈ। ਵੈਸੇ ਲੈਬ ਆ ਜਿਹੜੀ ਪ੍ਰਾਈਵੇਟ ਆ, ਪਰ ਉਹਨਾਂ ਦੇ ਰੇਟ ਘੱਟ ਹੋਣ ਕਾਰਨ ਸਰਕਾਰ ਦਾ ਟਾਈ ਅਪ ਕੀਤਾ ਗਿਆ ਤੇ ਜਿਹੜੇ ਤਕਰੀਬਨ ਟੈਸਟ ਆ ਜਿਹੜੇ ਇੱਥੋਂ ਕਰਵਾਏ ਜਾਂਦੇ ਆ। ਪਰ ਅੱਜ ਇੱਕ ਮਾਮਲਾ ਸਾਹਮਣੇ ਆਇਆ, ਕੋਟ ਸ਼ਮੀਰ ਪਿੰਡ ਦਾ ਵਿਅਕਤੀ ਸੀ ਜਿਸ ਨੂੰ ਸਿਟੀ ਸਕੈਨ ਇਸ ਲੈਬ 'ਚ ਕਰਵਾਇਆ ਗਿਆ ਤੇ ਲੈਬ ਵੱਲੋਂ ਜਿਹੜੀ ਰਿਪੋਰਟ ਨਾਰਮਲ ਦੇ ਦਿੱਤੀ ਗਈ। ਨਾਰਮਲ ਰਿਪੋਰਟ ਦੇਣ ਦੇ ਨਾਲ ਡਾਕਟਰਾਂ ਵੱਲੋਂ ਉਸ ਨੂੰ ਛੁੱਟੀ ਦੇ ਦਿੱਤੀ ਗਈ, ਪਰ ਮਰੀਜ਼ ਵੱਲੋਂ ਤਕਲੀਫ ਹੋਣ ਕਾਰਨ ਤੇ ਉਹਨਾਂ ਵੱਲੋਂ ਜਦੋਂ ਬਾਹਰੋਂ ਸਿਟੀ ਸਕੈਨ ਕਰਾਈ ਗਈ ਤਾਂ ਉਸ ਵਿੱਚ ਜਿਹੜਾ ਪਸਲੀਆਂ ਵਿੱਚ ਫ੍ਰੈਕਚਰ ਨਜ਼ਰ ਆਇਆ ਤੇ ਉਸ ਤੋਂ ਬਾਅਦ ਉਹਨਾਂ ਵੱਲੋਂ ਇਕੱਠੇ ਹੋ ਕੇ ਇਸ ਲੈਬ ਵਿੱਚ ਆ ਕੇ ਹੰਗਾਮਾ ਵੀ ਕੀਤਾ ਗਿਆ ਤੇ ਪੁਲਿਸ ਵੀ ਬੁਲਾਈ ਗਈ। ਉੱਥੇ ਮਰੀਜ਼ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਹ ਸਾਡਾ ਲੜਾਈ ਝਗੜੇ ਦਾ ਕੇਸ ਸੀ, ਜਿਸ ਵਿੱਚ ਇਸ ਲੈਬ ਵੱਲੋਂ ਜਿਹੜੀ ਰਿਪੋਰਟ ਨਾਰਮਲ ਦਿੱਤੀ ਗਈ ਆ ਔਰ ਸਾਨੂੰ ਸ਼ੰਕਾ ਹੈ ਕਿ ਇਹਨਾਂ ਨੇ ਪੈਸੇ ਲੈ ਕੇ ਜਿਹੜੀ ਰਿਪੋਰਟ ਨਾਰਮਲ ਦੇ ਦਿੱਤੀ ਗਈ, ਪਰ ਉਸ ਨਾਲ ਸਾਡੇ ਮਰੀਜ਼ ਦਾ ਨੁਕਸਾਨ ਹੋ ਸਕਦਾ ਸੀ। ਉਹਨਾਂ ਵੱਲੋਂ ਪੁਲਿਸ ਵੀ ਬੁਲਾਈ ਗਈ ਤੇ ਜਿਹੜੀ ਜਾਣਕਾਰੀ ਵੀ ਦਿੱਤੀ ਗਈ। ਜਦੋਂ ਲੈਬ ਦੇ ਸਟਾਫ ਨਾਲ ਜਾਣਕਾਰੀ ਲੈਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਸਿਰਫ ਇੱਕੋ ਹੀ ਗੱਲ ਕਹੀ ਕਿ ਅਸੀਂ ਕੋਈ ਵੀ ਸਟੇਟਮੈਂਟ ਨਹੀਂ ਦੇ ਸਕਦੇ। ਬਹੁਤ ਹੀ ਵੱਡਾ ਜਿਹੜਾ ਮਸਲਾ ਵਾ, ਕਿਉਂਕਿ ਮਰੀਜ਼ਾਂ ਦੀ ਜਾਨ ਨਾਲ ਇੱਕ ਤਰ੍ਹਾਂ ਦਾ ਖਿਲਵਾੜ ਕੀਤਾ ਜਾਂਦਾ ਜੇ ਇਸ ਤਰ੍ਹਾਂ ਦੀਆਂ ਰਿਪੋਰਟਾਂ ਗਲਤ ਆਉਂਦੀਆਂ ਨੇ। ਇੱਕ ਹੋਰ ਵਿਅਕਤੀ ਵੀ ਉਸ ਮੌਕੇ ਪਹੁੰਚਿਆ, ਉਹਨਾਂ ਨੇ ਕਿਹਾ ਕਿ ਸਾਡੀ ਰਿਪੋਰਟ ਹੀ ਕਿਸੇ ਹੋਰ ਵਿਅਕਤੀ ਨੂੰ ਦੇ ਦਿੱਤੀ ਸੀ, ਜਦੋਂ ਅਸੀਂ ਲੈਣ ਪਹੁੰਚੇ ਉਹ ਕਹਿੰਦੇ ਵੀ ਤੁਸੀਂ ਲੈ ਗਏ ਹੋ, ਤੇ ਜਦੋਂ ਅਸੀਂ ਉਹਨਾਂ ਨੂੰ ਕਿਹਾ ਕਿ ਅਸੀਂ ਰਿਪੋਰਟ ਨਹੀਂ ਲੈ ਕੇ ਗਏ ਤੇ ਉਹਨਾਂ ਨੇ ਜਿਹੜੇ ਕੈਮਰੇ ਚੈੱਕ ਕੀਤੇ ਗਏ ਤੇ ਅਸੀਂ ਨਹੀਂ ਲੈ ਕੇ ਗਏ ਸੀ। ਫਿਰ ਰਿਪੋਰਟ ਦੁਬਾਰਾ ਜਿਹੜੀ ਕੱਢ ਕੇ ਦਿੱਤੀ। ਬਠਿੰਡੇ ਦੇ ਸਿਵਲ ਹਸਪੀਟਲ ਵਿੱਚ ਜਿਹੜਾ ਲੈਬ ਆ ਉਹ ਅਕਸਰ ਵਿਵਾਦਾਂ ਵਿੱਚ ਹੀ ਰਹਿੰਦੀ ਆ, ਕਿਉਂਕਿ ਪਹਿਲਾਂ ਵੀ ਵਿਅਕਤੀ ਨੇ ਦੱਸਿਆ ਕਿ ਇਸ ਤਰ੍ਹਾਂ ਘਟਨਾਵਾਂ ਹੋ ਗਈ। ਹੁਣ ਹੋਰ ਵੀ ਬਹੁਤ ਸਾਰੇ ਵਿਅਕਤੀ ਖੜੇ ਸਨ, ਉਹ ਕਹਿੰਦੇ ਸਾਨੂੰ ਵੀ ਵਹਿਮ ਹੋ ਗਿਆ, ਇਸ ਦੀ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਹੈ ਤੇ ਉਪਰੋਕਤ ਵਿਅਕਤੀਆਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ। ਉਪਰੋਕਤ ਜਿਹੜਾ ਮਰੀਜ਼ ਆ ਉਸ ਦਾ ਕੀ ਕਹਿਣਾ, ਨਾਲ ਸਾਥੀਆਂ ਦਾ ਤੇ ਸਟਾਫ ਦਾ ਕੀ ਕਹਿਣਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਵੀਰ ਜੀ, ਕੀ ਨਾਮ ਤੁਹਾਡਾ?
ਗੁਰਦੀਪ ਸਿੰਘ ਹੈ ਜੀ, ਕੋਟਸ਼ਮੀਰ ਹੈ ਜੀ।
ਕੀ ਗੱਲ ਹੋਈ?
ਅਸੀਂ ਸਾਡੇ ਬਸ ਘਰੇਲੂ ਮਸਲੇ ਦਾ ਕਰਕੇ ਲੜਾਈ ਹੋਈ ਸੀ ਜੀ। ਅਸੀਂ ਉਦੋਂ ਬਾਅਦ 'ਚ ਅਸੀਂ ਇੱਥੇ ਆ ਕੇ ਐਡਮਿਟ ਹੋਏ ਹਾਂ ਜੀ। ਇੱਥੋਂ ਆ ਕੇ ਹੁਣ ਇਹਨਾਂ ਨੇ ਸਾਨੂੰ ਸਿਟੀ ਸਕੈਨ ਕਰਨ ਦਾ ਉਹ ਕਰਤਾ। ਉਦੋਂ ਬਾਅਦ ਜਦੋਂ ਇਹਨਾਂ ਨੇ ਸਾਨੂੰ ਰਿਪੋਰਟ ਦਿੱਤੀ, ਉਹ ਨਾਰਮਲ ਦਿੱਤੀ ਇਹਨਾਂ ਨੇ। ਜਦੋਂ ਉੱਥੇ ਅਸੀਂ ਬੈੱਡ 'ਤੇ ਉਹ ਪਏ ਤੇ ਉਹਨਾਂ ਨੇ ਫਿਰ ਉਹੋ ਜਿਹਾ ਟ੍ਰੀਟਮੈਂਟ ਹੀ ਕਰਨਾ ਸੀਗਾ ਜਿਹੇ ਹਿਸਾਬ ਨਾਲ ਨਾਰਮਲ ਰਿਪੋਰਟ ਦਿੱਤੀ ਸੀ। ਉਹਨਾਂ ਨੇ ਸਾਨੂੰ ਬਸ ਦਰਦ ਦਾ ਟੀਕਾ ਲਾਇਆ ਜੀ। ਅਸੀਂ ਇੱਕ ਦਿਨ ਇੱਕ ਰਾਤ ਤਾਂ ਰਹੇ ਜੀ। ਦੂਜੀ ਰਾਤ ਨੂੰ ਸਾਨੂੰ ਇਹਨਾਂ ਨੇ ਜਦੋਂ ਦੂਜੇ ਦਿਨ ਦੂਜੇ ਦਿਨ ਦੁਪਹਿਰੇ ਸਾਨੂੰ ਵੀ ਕਹਿਤਾ ਵੀ ਤੁਹਾਡੇ ਕੋਲੇ ਉਹ ਕਰਤਾ ਜੀ। ਜਦੋਂ ਦਰਦ ਹੋਣ ਲੱਗ ਗਿਆ ਜੀ, ਦਰਦ ਬਾਅਦ ਲਵਾਂ, ਮੈਂ ਕਿਹਾ ਵੀ ਆਪਾਂ ਚੱਲ ਗਏ, ਆਪਾਂ ਮੇਰਾ ਦਰਦ ਹੋਈ ਜਾਂਦਾ ਜੀ ਇੱਥੇ। ਜਦੋਂ ਅਸੀਂ ਕੱਲ੍ਹ ਜਾ ਕੇ ਅਸੀਂ ਆਖਿਆ ਵੀ ਟੈਸਟ ਕਰਾ ਕੇ, ਜੋ ਟੈਸਟ ਕਰਵਾਇਆ ਸੀ ਉੱਥੇ ਉੱਥੇ ਜਾ ਕੇ ਸਾਡੀ ਰਿਪੋਰਟ 'ਚ ਵੀ ਫ੍ਰੈਕਚਰ ਆਇਆ ਹੋਇਆ ਜੀ।
ਦੇਖੋ ਜੀ, ਹੁਣ ਜੇ ਤਾਂ ਪੈਸੇ ਦਾ ਵੀ ਹੋ ਸਕਦਾ ਵੀ ਜਿਹੜਾ ਹੁਣ ਦੂਜੇ ਪਾਸੋਂ ਲੈ ਕੇ ਉਹ ਕਰਦੇ।
ਹਾਂਜੀ, ਅਹ ਕੀ ਨਾਮ ਹੈ ਬਾਈ?
ਮੇਰਾ ਨਾਮ ਬਲਦੀਪ ਸਿੰਘ ਹੈ ਜੀ। ਮਦਰ ਮੇਰੇ ਨਗਰ ਪੰਚਾਇਤ ਤੋਂ ਪ੍ਰਧਾਨ ਹੈ ਜੀ ਕੋਟ ਸ਼ਮੀਰ।
ਕੀ ਮੈਟਰ ਹੈ, ਕੀ ਮੁੱਦਾ ਹੈਗਾ?
ਇਹ ਜੀ ਨਾ ਅ, ਲੜਾਈ ਹੋਈ ਸੀ ਪਰਸੋਂ ਜੀ ਦੁਪਹਿਰੇ ਆਪਸ 'ਚ ਦੋ ਘਰਾਂ ਦੀ ਭਾਈਆਂ ਦੀ। ਉਹਦੇ ਵਿੱਚ ਕੀ ਸੀਗਾ ਵੀ ਐਡਮਿਟ ਹੋ ਗਿਆ ਇੱਕ ਜਣਾ, ਵੀ ਗੁਰਦੀਪ ਸਿੰਘ, ਇਹ ਐਡਮਿਟ ਹੋ ਗਿਆ ਇੱਥੇ ਆ ਕੇ। ਇੱਥੇ ਆ ਕੇ ਜਦੋਂ ਉਹਨੇ ਮੰਨ ਲਓ ਇਸ ਚੀਜ਼ ਦਾ ਉਹਨੇ ਇਹਨੇ ਦਿਖਾਇਆ ਵੀ ਟ੍ਰੀਟਮੈਂਟ ਲਈ ਮੰਨ ਲਓ ਵੀ ਚੈੱਕਅਪ ਕੀਤਾ ਜਾਂ ਕੋਈ ਉਹ ਕੀਤਾ, ਉਹਨਾਂ ਨੇ ਕਿਹਾ ਵੀ ਐਕਸ-ਰੇ ਕਰਾ ਲਓ। ਐਕਸ-ਰੇ ਕਰਾਉਣ ਤੋਂ ਬਾਅਦ ਐਕਸ-ਰੇ ਹੋ ਗਿਆ ਜੀ। ਉਦੋਂ ਬਾਅਦ ਇਹਨਾਂ ਨੇ ਇੱਥੇ ਕ੍ਰਿਸ਼ਨਾ ਡਾਇਗਨੋਸ ਤੇ ਮੰਨ ਲਓ ਵੀ ਆਪਦਾ ਰਿਪੋਰਟ ਲੈਣ ਕੋਈ ਅ, ਜਿਹੜੀ ਮੰਨ ਲਓ ਸਿਟੀ ਕਰਾਉਣ ਵਾਸਤੇ, ਸਕੈਨ ਕਰਾਉਣ ਵਾਸਤੇ ਭੇਜਤਾ ਇੱਥੇ। ਇਹਦੇ 'ਚ ਕੀ ਹੋਇਆ ਜੀ, ਇੱਥੇ ਜਦੋਂ ਇਹਨਾਂ ਨੇ ਭੇਜਤਾ, ਇਹਨਾਂ ਨੇ ਆਪਦੀ ਰਿਪੋਰਟ ਦੇਤੀ ਦੋ ਘੰਟਿਆਂ ਬਾਅਦ। ਜਿਹੜੀ ਉਹ ਰਿਪੋਰਟ ਆ ਇਹ ਨਾਰਮਲ ਦੇਤੀ ਇਹਨਾਂ ਨੇ। ਇਹ ਕਹਿੰਦੇ ਵੀ ਇਹਦੇ ਵਿੱਚ ਕੁਝ ਨਹੀਂ ਹੋਇਆ, ਇਹਨੂੰ ਕੋਈ ਸੱਟ ਨਹੀਂ ਲੱਗੀ ਕਿਸੇ ਤਰ੍ਹਾਂ ਦੀ, ਕੁਝ ਨਹੀਂ ਹੋਇਆ। ਚਲੋ ਜੀ, ਇਹ ਉੱਥੇ ਪੇ ਪਿਆ ਰਿਹਾ। ਉੱਥੇ ਡਾਕਟਰ ਸਾਹਿਬ ਨੇ ਕਹਿਤਾ ਵੀ ਇਹਨੂੰ ਕੁਝ ਨਹੀਂ ਹੋਇਆ, ਠੀਕ ਹੈ। ਤੇ ਇਹਦੇ ਥੋੜ੍ਹਾ ਥੋੜ੍ਹਾ ਦਰਦ ਮੰਨ ਲਓ ਹੁੰਦਾ ਰਿਹਾ। ਦਰਦ ਹੋਣ ਤੋਂ ਬਾਅਦ ਚਲੋ ਇਹਨੇ ਇੰਜੈਕਸ਼ਨ ਇਹਦੇ ਇੱਕ ਲਾਤਾ ਤੇ ਕੋਈ ਉਦੋਂ ਬਾਅਦ ਮੰਨ ਲਓ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਤੇ ਅੱਜ ਸਵੇਰ ਉਹਨਾਂ ਨੇ ਮੰਨ ਲਓ ਛੁੱਟੀ ਦੇਤੀ ਵੀ ਤੂੰ ਭਾਈ ਆਪਦੇ ਘਰੇ ਜਾ ਨਾਰਮਲ। ਇਹਦੇ ਜੀ ਬਹੁਤ ਜ਼ਿਆਦਾ ਜਦੋਂ ਮੰਨ ਲਓ ਹੱਲ ਜੱਲ ਹੋਈ, ਪਹਿਲਾਂ ਤਾਂ ਵੱਡੇ ਦੇ ਬੈੱਡ ਤੇ ਹੀ ਪਿਆ ਸੀ। ਜਦੋਂ ਇਹਨੇ ਮੰਨ ਲਓ ਹੱਲ ਜੱਲ, ਇਹਨੇ ਆਖਿਆ ਵੀ ਘਰੇ ਜਾਈਏ, ਘਰੇ ਗਿਆ। ਘਰੇ ਜਾਣ ਵੇਲੇ ਇਹਦੇ ਬਹੁਤ ਜ਼ਿਆਦਾ ਪਸਲੀਆਂ ਵਾਲੇ ਪਾਸੇ ਇੱਧਰ ਦਰਦ ਹੋਣ ਲੱਗਿਆ ਵੀ ਜਿੱਥੇ ਇਹਦੇ ਮੰਨ ਲਓ ਸੋਟੀ ਵੱਜੀ ਸੀ, ਡਾਂਗ ਇਸ ਇੱਥੇ ਵੱਜੀ ਸੀ ਜੋ ਲੜਾਈ ਹੋਈ ਆ ਇਹਨਾਂ ਦੀ। ਉਹਨੇ ਉਸ ਤੋਂ ਬਾਅਦ ਅਸੀਂ ਗਏ ਜੀ ਸੁਖਮਣੀ ਡਾਇਗਨੋਸ ਕੇਅਰ ਦੇ ਵੀ ਹੋਰ ਪ੍ਰਾਈਵੇਟ ਤੋਂ ਦਿਖਾ ਲਈਏ, ਸਰਕਾਰੀ 'ਚ ਤਾਂ ਕੋਈ ਮੰਨ ਲਓ ਹੱਲ ਨਹੀਂ ਹੋਇਆ ਇਸ ਚੀਜ਼ ਦਾ। ਉਹਨਾਂ ਨੇ ਦਿਖਾਇਆ ਜੀ ਉਹੀ ਰਿਪੋਰਟ, ਜਦੋਂ ਟੈਸਟ ਰਿਪੋਰਟ ਮੰਨ ਲਓ ਸੀਟੀ ਸਕੈਨ ਕਰਾਈ ਹੈ, ਉਹਦੇ ਵਿੱਚ ਪਸਲੀਆਂ ਟੁੱਟੀਆਂ ਹੋਈਆਂ ਜੀ। ਅਸੀਂ ਤਾਂ ਇਹ ਪੁੱਛਣਾ ਚਾਹੁੰਦੇ ਹਾਂ ਵੀ ਜਿਹੜੇ ਕ੍ਰਿਸ਼ਨਾ ਡਾਇਗਨੋਸ ਵਾਲੇ ਆ, ਇਹ ਸਰਕਾਰ ਨਾਲ ਇਹਨਾਂ ਦਾ ਟਾਈ ਅਪ ਹੈ, ਠੀਕ ਹੈ, ਵੀ ਵੀ ਇਹਦਾ ਮਤਲਬ ਤਾਂ ਇਹੀ ਹੋਇਆ ਵੀ ਜੇ ਕੋਈ ਕਿਸੇ ਲੜਾਈ ਝਗੜੇ ਵਾਲਾ ਕੇਸ ਹੁੰਦਾ ਵੀ ਜਾਂ ਕੋਈ ਇਹ ਪੈਸਿਆਂ ਦੀ ਹੇਰ ਫੇਰ ਕਰਕੇ ਜਾਂ ਕੋਈ ਕਿਸੇ ਤਰ੍ਹਾਂ ਦੀ ਕਰਕੇ ਆਪਦੀ ਮਰਜ਼ੀ ਨਾਲ ਹੀ ਰਿਪੋਰਟਾਂ ਨਾਰਮਲ ਦੇਈ ਜਾਂਦੇ ਆ ਜੀ ਇਹ। ਇਹਨਾਂ ਦਾ ਕੋਈ ਅੱਛਾ। ਫਿਰ ਇਹਨਾਂ ਨੂੰ ਅਸੀਂ ਆ ਕੇ ਪੁੱਛਿਆ ਵੀ ਤੁਸੀਂ ਜੀ ਕੋਈ ਸਾਨੂੰ ਦੱਸੋ, ਕੋਈ ਸਾਡੇ ਨਾਲ ਗੱਲਬਾਤ ਕਰੋ, ਕੋਈ ਉਹ ਹੈ। ਇਹ ਕਹਿੰਦੇ ਜੀ ਤੁਸੀਂ ਇੱਥੋਂ ਜਾਓ, ਰਿਵਿਊ ਲੈਂਦੇ ਆ, ਰਿਵਿਊ ਤੁਹਾਡਾ ਪੂਨੇ ਭੇਜਦੇ ਆ, ਪੂਨੇ ਤੋਂ ਤੁਹਾਡੀ ਦੁਬਾਰੇ ਰਿਵਿਊ ਆਊ, ਜਿਹੜੇ ਡਾਕਟਰ ਤੋਂ ਗਲਤੀ ਹੋਊਗੀ ਉਹਨੂੰ ਅਸੀਂ ਅਸੀਂ ਪੁੱਛਾਂਗੇ।
ਇੱਥੇ ਕੌਣ ਹੈਡ ਕੌਣ?
ਕੋਈ ਨਹੀਂ ਜੀ, ਇਹਨਾਂ ਦਾ ਕੋਈ ਵਾਲੀ ਵਾਰਸ ਨਹੀਂ। ਜਿਹੜੇ ਨੂੰ ਕਹਿ ਦਿੰਦੇ ਆ ਉਹ ਆਉਂਦੇ ਆ ਜੀ, ਉਹ ਫਲਾਨ ਹੋਰ ਆਉਂਦਾ ਜੀ, ਕੋਈ ਆਉਂਦਾ। ਹੁਣ ਜਿੰਨਾ ਜਦੋਂ ਅਸੀਂ ਇੱਥੇ ਰੌਲਾ ਪਾਇਆ ਜੀ, ਉੱਥੋਂ ਇਹਨਾਂ ਨੇ ਦੱਸਿਆ ਵੀ ਸਾਡਾ ਹੈਗਾ ਇੱਥੇ ਇੱਕ ਮਨੇ- ਹੁਣ ਕਹਿੰਦਾ ਜੀ ਉਹ ਲੜਕਾ ਵੀ ਮੈਂ ਮੈਨੇਜਰ ਹਾਂ, ਪਰ ਕੋਈ ਇੱਥੇ ਇਹਨਾਂ ਦਾ ਮੇਨ ਹੈ ਨਹੀਂ ਗਾ ਇੱਥੇ।
ਇਹ ਨਹੀਂ ਮੇਨ ਬੰਦਾ, ਉਹ ਵੀ ਨਹੀਂ,
ਕੀ ਕੀ ਮੰਗ ਕਰਦੇ ਹੋ?
ਕੋਈ ਬੈਠਦਾ ਨਹੀਂ ਜੀ ਮੇਨ।
ਹੈ ਜੀ, ਮੰਗ ਤਾਂ ਇਹੀ ਕਰਦੇ ਹਾਂ ਜੀ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਲੋਕਾਂ ਦੀ ਜਾਨ ਮਾਲ ਨਾਲ ਖੜ- ਖਿਲਵਾੜ ਕਰੀ ਜਾਂਦੇ ਆ। ਜੇ ਅੱਜ ਬੰਦੇ ਨੂੰ ਇਨਫੈਕਸ਼ਨ ਹੋਈ ਹੈ, ਜੇ ਮੰਨ ਲਓ ਕਿਸੇ ਤਰ੍ਹਾਂ ਦੀ ਹੈ, ਚਲੋ ਅਸੀਂ ਤਾਂ ਪ੍ਰਾਈਵੇਟ 'ਚ ਇਲਾਜ ਕਰਾ ਲਾਂਗੇ ਕਿਸੇ ਤਰ੍ਹਾਂ ਦੇ ਆ ਵੀ, ਚਲੋ ਜੇ ਕੋਈ ਗਰੀਬ ਬੰਦੇ ਆ, ਉਹਨਾਂ ਦੀਆਂ ਰਿਪੋਰਟਾਂ ਇਹ ਨਾਰਮਲ ਦੇਈ ਜਾਂਦੇ ਆ, ਉਹਨਾਂ ਦੀ ਸਿਹਤ ਤੇ ਇਫੈਕਟ ਪਈ ਜਾਂਦਾ ਇਸ ਚੀਜ਼ਾਂ ਨਾਲ।
ਨੁਕਸਾਨ ਵੀ ਹੋ ਸਕਦਾ ਬੰਦੇ ਦਾ ਇਹਦੇ ਨਾਲ।
ਨੁਕਸਾਨ ਜਾਨ ਮਾਲ ਦਾ ਨੁਕਸਾਨ ਹੋ ਸਕਦਾ ਜੀ।
ਅਗਲਾ ਘਰੇ ਪਿਆ ਮਰ ਵੀ ਸਕਦਾ।
ਇਹ ਘਰੇ ਜਾ ਵੜਿਆ ਸੀ ਜੀ ਰਾਤ ਨੂੰ ਮੰਨ ਲਓ, ਤੇ ਇਹਦੇ ਇਨਫੈਕਸ਼ਨ ਇਹਨੂੰ ਹੋ ਗਈ ਸੀ। ਤੇ ਜੇ ਇਹ ਮੰਨ ਲਓ ਕੋਈ ਗਰੀਬ ਬੰਦਾ ਹੋਰ ਨਾਰਮਲ ਹੁੰਦਾ ਨਾ ਚੈੱਕਅਪ ਕਰਾ ਸਕਦਾ ਦੁਬਾਰੇ, ਤੇ ਉਹਦੀ ਜਾਨ ਨੂੰ ਖਤਰਾ ਜੀ। ਇਹ ਤਾਂ ਇਹ ਤਾਂ ਜਾਨ ਨਾਲ ਹੀ ਲੋਕਾਂ ਦੀ ਨਾਲ ਖਿਲਵਾੜ ਕਰੀ ਜਾਂਦੇ ਗਲਤ ਰਿਪੋਰਟਾਂ ਤੇ।
ਤੁਹਾਡੇ ਵਾਲੇ ਕੀ ਲੱਗਦਾ ਤੁਹਾਡੇ ਵਾਲੇ ਮਾਮਲੇ 'ਚ
ਸਾਨੂੰ ਤਾਂ ਇਹੀ ਲੱਗਦਾ ਜੀ ਇਹਨਾਂ ਨੇ ਚਾਰ ਪੈਸੇ ਲੈ ਕੇ ਇਹਨਾਂ ਨੇ ਜ- ਜਿਹਦਾ ਇੱਕ ਇੱਕ ਹੀ- ਇੱਕ ਕੇਸ ਸਾਡੇ ਪਿੰਡ ਦਾ ਪਹਿਲਾਂ ਵੀ ਹੋਇਆ, ਉਹ ਵੀ ਬੰਦੇ ਤੁਹਾਨੂੰ ਅ, ਦੇਣਗੇ ਇਸ ਚੀਜ਼ ਦਾ ਆ ਕੇ ਵੀ ਇੰਨੀ ਜ਼ਿਆਦਾ ਬੰਦੇ ਦੇ ਚੌਦਾਂ ਟੈਂਕੇ ਲੱਗੇ, ਇਹਨਾਂ ਨੇ ਨਾਰਮਲ ਰਿਪੋਰਟ ਦੇਤੀ। ਵੀ ਇਹ ਕਰ ਹੀ ਇਹ ਰਹੇ ਆ। ਅਸੀਂ ਤਾਂ ਇਹ ਮੰਗ ਕਰਦੇ ਹਾਂ ਸਰਕਾਰ ਤੋਂ ਵੀ ਇਹਦੀ ਇਹਦੀ ਜਾਂਚ ਕਰਾ ਕਰਾ ਕੇ ਇਹਦੇ ਜ- ਜੋ ਇਹਨਾਂ ਤੇ ਕਾਰਵਾਈ ਹੁੰਦੀ ਹੈ, ਇਹਨਾਂ ਨੂੰ ਕਾਰਵਾਈ ਕਰਨੀ ਚਾਹੀਦੀ ਹੈ ਇਹਨਾਂ ਤੇ।
ਕੀ ਨਾਮ ਹੈ ਤੁਹਾਡਾ?
ਤਰਸੇਮ ਕੁਮਾਰ ਹੈ ਜੀ।
ਕਿਹੜਾ ਪਿੰਡ ਹੈ?
ਜਗਮਾਲ ਵਾਲੀ ਪਿੰਡ ਹੈ ਜੀ।
ਅੱਛਾ, ਅੱਜ ਕਿਵੇਂ ਆਏ ਸੀਗੇ?
ਅੱਜ ਰਿਪੋਰਟਾਂ ਲੈਣ ਆਇਆ ਸੀਗਾ ਜੀ, ਬਲੱਡ ਟੈਸਟ ਕਰਵਾਏ ਸੀ ਕੁਛ।
ਪਹਿਲਾਂ ਵੀ ਕਿਤੇ ਕਰਾਂਗੇ ਸੀ?
ਅੱਜ ਤੋਂ ਦਸ ਪੰਦਰਾਂ ਦਿਨ ਪਹਿਲਾਂ ਸਕੈਨ ਕਰਾਇਆ ਸੀ ਮੈਂ ਪੇਟ ਦਾ ਜੀ, ਤੇ ਇਹ ਕਹਿੰਦੇ ਵੀ ਸ਼ਾਮ ਨੂੰ ਸੱਤ ਕੁ ਵਜੇ ਰਿਪੋਰਟ ਲੈ ਜਾਓ ਆ ਕੇ। ਅਸੀਂ ਚਾਰ ਵਜੇ ਇੱਥੋਂ ਚਲੇ ਗਏ ਤੇ ਸੱਤ ਵਜੇ ਜਦੋਂ ਰਿਪੋਰਟ ਲੈਣ ਆਏ ਤੇ ਕਹਿੰਦੇ ਤੁਸੀਂ ਰਿਪੋਰਟਾਂ ਤਾਂ ਆਪਦੀਆਂ ਲੈ ਗਏ। ਫਿਰ ਅਸੀਂ ਆਖਿਆ ਵੀ ਅਸੀਂ ਲਗਾਏ ਹੀ ਨਹੀਂ, ਮੈਂ ਤੇ ਮੇਰੀ ਮਿਸਿਸ ਸੀਗੇ ਦੋਨੋਂ। ਇਹਨਾਂ ਨੇ ਰਜਿਸਟਰ ਚੈੱਕ ਕੀਤਾ, ਉਹਦੇ 'ਚ ਮੇਰੇ ਸਾਈਨ ਕੀਤੇ ਪਏ ਸੀਗੇ ਉੱਥੇ, ਜਿਹੜੇ ਕਿ ਮੇਰੇ ਨਹੀਂ ਸੀ, ਕਿਸੇ ਹੋਰ ਦੇ ਕਰਵਾ ਰੱਖੇ ਸੀਗੇ। ਹਾਂ, ਕਾਫੀ ਫਿਰ ਸਾਨੂੰ ਅੱਧਾ ਪੌਣਾ ਘੰਟਾ ਇੱਥੇ ਹਰਾਸਮੈਂਟ ਹੋਈ। ਫਿਰ ਅਸੀਂ ਇਹਨਾਂ ਦੇ ਸੀਸੀਟੀਵੀ ਕੈਮਰੇ ਚੈੱਕ ਕਰਵਾਏ, ਉਹਨਾਂ ਦੇ ਵਿੱਚ ਦੇਖਿਆ ਕੋਈ ਹੋਰ ਹੀ ਸਾਈਨ ਕਰਕੇ ਚਲਾ ਗਿਆ। ਤਾਂ ਫਿਰ ਇਹਨਾਂ ਨੇ ਦੁਬਾਰੇ ਭਾਲ ਕੇ ਰਿਪੋਰਟਾਂ ਜਾਂ ਦੁਬਾਰੇ ਪ੍ਰਿੰਟ ਕੱਢੇ, ਫਿਰ ਇਹਨਾਂ ਨੇ ਸਾਨੂੰ ਸੀਟੀ ਸਕੈਨ ਦੀ ਉਹ ਦੇਤੀ ਸੀ। ਇਹ ਪਹਿਲਾਂ ਵੀ ਹਰਾਸ ਦਾ ਥੋੜਾ ਜਿਹਾ ਹੈਗਾ ਇਹਨਾਂ ਦਾ ਮਸਲਾ।
ਚੱਲਦੇ ਹੀ ਰਹਿੰਦਾ ਇਸ ਕੰਮ ਦੇ।
ਅਸੀਂ ਤਾਂ ਦੇਖੋ ਪਹਿਲੀ ਵਾਰ ਆਏ ਸੀ, ਅਸੀਂ ਪਹਿਲੀ ਵਾਰ ਹੀ ਹਰਾਸਮੈਂਟ 'ਚ ਆਏ।
ਹੋਈ ਹੈ ਇਸ ਗੱਲ ਨੂੰ ਮੰਨਦੇ ਹੋ ਤੁਸੀਂ?
ਇਹ ਚੀਜ਼ ਨਹੀਂ ਵੈਲਿਡ ਨਹੀਂ ਹੋ ਸਕਦੀ। ਜੋ ਵੀ ਹੈ, ਜਿੰਨਾ ਚਿਰ ਕੁਝ ਕਲੀਅਰ ਨਹੀਂ ਹੁੰਦਾ, ਓਨਾ ਚਿਰ ਕੁਝ ਨਹੀਂ।
ਉਹਨਾਂ ਨੇ ਦੋਨੋਂ ਰਿਪੋਰਟਾਂ ਲਿਆ ਕੇ ਤੁਹਾਡੇ ਸਾਹਮਣੇ ਧਰਤੀਆਂ ਅੱਗੇ।
ਸਰ ਜੀ, ਇਸ ਚੀਜ਼ ਬਾਰੇ ਸੀਨੀਅਰ ਹੀ ਗੱਲ ਕਰ ਸਕਦੇ ਆ, ਅਸੀਂ ਕੋਈ ਸਟੇਟਮੈਂਟ ਨਹੀਂ ਦੇ ਸਕਦੇ।
ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਏਐਸਆਈ ਅੰਮ੍ਰਿਤਪਾਲ ਸਿੰਘ ਹੈ ਜੀ, ਮੈਂ ਸਿਵਲ ਹਸਪਤਾਲ ਚੌਂਕੀ ਤੈਨਾਤ ਹੈ।
ਕੀ ਮਸਲਾ ਹੋਇਆ ਜਿਹੜਾ ਤੁਸੀਂ ਅੱਜ ਆਏ?
ਇਹ ਸਾਨੂੰ ਇੱਕ ਕੰਪਲੇਂਟ ਮਿਲੀ ਹੈ ਜੀ ਵੀ ਗੁਰਦੀਪ ਸਿੰਘ ਵਾਸੀ ਕੋਟ ਸ਼ਮੀਰ ਨੇ ਸਿਟੀ ਸਕੈਨ ਕਰਾਈ ਸੀਗੀ, ਉਹਦੇ ਸੱਟ ਲੱਗੀ ਸੀ। ਇਹਨਾਂ ਦੇ ਮਦਈ ਦੇ ਕਹਿਣ ਮੁਤਾਬਕ ਵੀ ਜਿਹੜੇ ਇਹਨਾਂ ਦੀ ਰਿਪੋਰਟ ਆ ਉਹ ਨਾਰਮਲ ਦੇਤੀ। ਉਹ ਅਸੀਂ ਹਜੇ ਪੜਤਾਲ ਕਰ ਰਹੇ ਹਾਂ। ਇਹਨਾਂ ਨੂੰ ਕ੍ਰਿਸ਼ਨਾ ਲੈਬ ਵਾਲਿਆਂ ਨੂੰ ਵੀ ਬੁਲਾਇਆ ਤੇ ਇਹਨਾਂ ਤੋਂ ਲੈ ਕੇ ਐਪਲੀਕੇਸ਼ਨ ਤੇ ਜੋ ਕਾਰਵਾਈ ਉਹ ਬਣਦੀ ਉਹ ਕਰਾਂਗੇ ਜੀ। ਹਾਂ, ਮਦਈ ਦੇ ਕਹਿਣ ਮੁਤਾਬਕ ਵੀ ਉਹਨਾਂ ਨੇ ਜਿਹੜੀ ਬਾਹਰੋਂ ਰਿਪੋਰਟ ਕਰਾਈ ਆ ਉਹਦੇ 'ਚ ਫ੍ਰੈਕਚਰ ਹੈ, ਇਹਨਾਂ ਨੇ ਜਿਹੜੀ ਉਹ ਕਰੀ ਆ ਉਹ ਨਾਰਮਲ ਹੈ।